ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਸੂਈਆਂ ਵੀਆਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਹੈ।
ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਵੀ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਅੱਜ ਉਹ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ। ਤੇ ਬੱਚਾ?
ਮਗਰ ਬੱਚਾ ਹੈ ਜੀ।
ਮਗਰ ਬੱਚਾ ਜੀ।
ਹਾਂ।
ਰੇਟ ਭਰਾ ਦਾ ਜਾਇਜ਼ ਆ?
ਰੇਟ ਪੈਂਹਠ ਹਜ਼ਾਰ ਰੁਪਿਆ ਬਈ।
ਰੇਟ ਪੈਂਹਠ ਹਜ਼ਾਰ।
ਹਾਂ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਹੋ ਜੀ।
ਚੌਦਾਂ ਪੰਦਰਾਂ ਲੀਟਰ ਖੁੱਲਾ ਲਓ। ਲਓ ਜੀ, ਥਣ ਚੈੱਕ ਕਰ ਸਕਦੇ ਭਰਾ।
ਚੀਜ਼ ਸੂਟ ਪੂਰੀ ਆ, ਨਹੀਂ ਕਿ ਮਰਜ਼ੀ ਬੰਦਾ।
ਠੀਕ ਹੈ। ਠੀਕ ਹੈ, ਤੋਰ ਦੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਤੇ ਬੱਸਾ ਮਗਰ ਹੈ ਤੇ ਰੇਟ ਬਾਈ ਨੇ ਤੁਹਾਨੂੰ ਦੱਸਤਾ। ਲਓ ਜੀ, ਤੋਰ ਦੋ ਭਰਾ। ਲਓ ਜੀ, ਲਓ ਜੀ, ਲੇਵਲ ਲੂਬਾ ਚੈੱਕ ਕਰ ਸਕਦੇ, ਨਾੜਾਂ ਦੁੱਧ ਵਾਲੀਆਂ। ਲਓ ਜੀ, ਮੋੜ ਦੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਫੇਸ ਚੈੱਕ ਕਰ ਸਕਦੇ ਭਰਾ। ਲਿਆ ਜੀ, ਛੋਟੇ ਕੰਨ। ਲਓ ਜੀ, ਸ਼ਹਿਰ ਭਦੌੜ, ਪਿੰਡ ਭਦੌੜ ਕਹਿ ਲਓ ਤੇ ਵਿਧਾਤਾ ਰੋਡ ਤੇ ਬਾਈਆਂ ਦਾ ਘਰ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ, ਚਾਰ ਹੀ ਥਣ। ਲਓ ਜੀ, ਫਿਰ ਚੈੱਕ ਕਰ ਸਕਦੇ ਹੋ ਦੁਬਾਰਾ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਦੱਸੋ ਜਾਣਕਾਰੀ।
ਇਹ ਪਲੂਣ ਬੱਸੀ ਚੂਹੀ ਵੀ ਆ ਬਾਈ।
ਹਾਂਜੀ।
ਇਹਨੂੰ ਹੋ ਗਏ ਹੋਣੇ ਵੀਹ ਕੁ ਦਿਨ।
ਹਾਂਜੀ।
ਤੇ ਮੂੰਹੋਂ ਚੌਗੀ ਆ।
ਤੇ ਬੱਚਾ?
ਬੱਚਾ ਦਾ ਉਹ ਬੈਠਾ ਹੈ, ਬੱਚਾ ਮਗਰ ਬਾਈ।
ਕੀ ਹੈ ਭਰਾ? ਬੱਸਾ ਕਿ ਬੱਸੀ ਹੈ ਬਈ?
ਬੱਚਾ ਬਈ।
ਬੱਸਾ, ਇਹ ਵੀ ਬੱਸਾ ਭਰਾ। ਠੀਕ ਹੈ ਜੀ। ਹਾਂਜੀ, ਰੇਟ ਭਰਾ ਦਾ?
ਰੇਟ ਇਹਦਾ ਪੈਂਹਠ ਹਜ਼ਾਰ ਰੁਪਿਆ ਬਈ।
ਇਹਦਾ ਹੀ ਪੈਂਹਠ ਹਜ਼ਾਰ।
ਹਾਂ।
ਤੋਰ ਦੋ ਭਰਾ। ਲਓ ਭਰਾ, ਉਹ ਲੇਵਾ ਤੁਸੀਂ ਦੇਖ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਚਾਰ ਥਣ ਆ, ਵਿੱਥੀ ਵਿੱਥੀ ਤੇ ਫੇਸ ਚੈੱਕ ਕਰ ਸਕਦੇ ਹੋ, ਛੋਟਾ ਕੰਨ ਆ, ਪਿੱਠ ਪੁੜਾ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਤੋਰਾ ਤਾਰਾ ਕਰਮ ਵਾਲੇ ਦਾ ਸੋਹਣਾ, ਸੋਹਣੀ ਆ ਕੁੱਲ ਮਿਲਾ ਕੇ ਵੈੜ ਤੇ। ਲਓ ਜੀ, ਲਓ ਜੀ, ਲਓ ਜੀ, ਦੋ ਹੀ ਆ ਬਈ?
ਹਾਂ, ਦੋ ਹੀ।
ਠੀਕ ਹੈ ਜੀ। ਲਓ ਭਰਾ, ਅ, ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਵੈੜਾਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.